अरे, उसको परमिशन दिया कंपनी।
ਅਸੀਂ ਪਰਮਿਸ਼ਨ ਤੋਂ ਬਿਨਾਂ ਅਸੀਂ ਪੁੱਛ ਸਕਦੇ ਹਾਂ ਕੌਣ ਲਾਉਂਦੇ ਆ। ਤੁਸੀਂ ਕਹਿੰਦੇ ਮੈਂ ਬੁਲਾ ਵੀ ਨਹੀਂ ਸਕਦੀ ਇਹ।
बुला देती हूँ, आ रहा है वो, लेबर बंदा है वो। बच्चे हैं नहीं, मैं
ਬੱਚੇ ਅਸੀਂ ਕੀ ਕਰਨਾ ਇੱਥੇ ਜਿਹੜਾ ਕੰਮ ਪੁੱਛ ਰਹੇ ਹੋ ਜੀ, ਅਸੀਂ ਗੱਲ ਕਰਦੇ ਇੱਕ ਦੋ ਕਰਨੇ।
ਇਹ ਕਿਹੜਾ ਮੁਹੱਲਾ ਪੈਂਦਾ?
ਇਹ ਏਕਤਾ ਕਲੋਨੀ।
ਅੱਜ ਤੁਸੀਂ ਇਕੱਠ ਕੀਤਾ ਕਿ ਕਿਸ ਵਜ੍ਹਾ ਲੈ ਕੇ ਇਕੱਠ ਕੀਤਾ?
ਇਹ ਇਕੱਠ ਕੀਤਾ ਭਾਜੀ, ਇਹ ਰਾਤੋਂ ਰਾਤ ਇੱਥੇ ਪਹਿਲਾਂ ਵੀ ਨਵੇ- ਉਹ ਲਗਾਇਆ ਸੀ ਟਾਵਰ, ਇਹਨਾਂ ਲਗਾਇਆ, ਹੁਣ ਫੇਰ ਟਾਵਰ ਲਾਣਾ, ਇਹ ਵੱਡਾ ਟਾਵਰ, ਪਹਿਲਾਂ ਛੋਟਾ ਸੀ।
ਲਾਇਆ ਜਾ ਰਿਹਾ?
ਹਾਂਜੀ।
ਕਿਹਨਾਂ ਵੱਲੋਂ ਲਗਾਇਆ ਜਾ ਰਿਹਾ ਟਾਵਰ?
ਇਹ ਡਿੰਪਲ ਵੱਲੋਂ, ਡਿੰਪਲ ਨੇ ਲਗਾਇਆ। ਹਾਂਜੀ, ਡਿੰਪਲ ਮੈਡਮ ਵੱਲੋਂ।
ਤੇ ਕੋਈ ਪਰਮਿਸ਼ਨ ਹੈਗੀ ਇਹਨੂੰ ਟਾਵਰ ਲਾਉਣ ਦੀ?
ਪਰਮਿਸ਼ਨ ਹੋਈ ਤਾਂ ਸਾਨੂੰ ਤਕਲੀਫ ਆ ਮਹੱਲੇ ਵਾਲਿਆਂ ਨੂੰ ਭਾਜੀ। ਹਾਂਜੀ, ਰਾਤੋਂ ਰਾਤ ਇਹ ਤੇ ਲਾ- ਲਾਉਂਦੇ ਆ ਰਾਤੋਂ ਰਾਤ, ਹੁਣ ਵੀ ਇਹਨਾਂ ਨੂੰ ਫੇਰ ਲਾਣਾ ਆ।
ਇਹ ਮਹੱਲੇ ਵਾਲਿਆਂ ਦੀ ਰਜ਼ਾਮੰਦੀ?
ਹਾਂਜੀ, ਇਹ ਰਜਾਮੰਦੀ, ਅਸੀਂ ਲੱਗਣ ਨਹੀਂ ਦੇਣਾ, ਨਹੀਂ ਹੈਗਾ ਰਜਾਮੰਦੀ। ਹਾਂਜੀ।
ਤੇ ਕਿਹਦੀ ਸਪੋਰਟ ਤੇ ਲੱਗਦਾ ਪਿਆ ਟਾਵਰ?
ਇਹ ਡਿੰਪਲ, ਡਿੰਪਲ ਦੇ ਮੈਡਮ, ਡਿੰਪਲ।
ਤੁਸੀਂ ਇਸ ਨੂੰ ਲੈ ਕੇ ਕੋਈ ਥਾਣੇ ਇਤਲਾਹ ਕੀਤੀ ਜਾਂ ਕਿਸੇ ਵੱਡੇ ਅਧਿਕਾਰੀ ਨੂੰ ਮਿਲੇ?
ਨਹੀਂ, ਨਹੀਂ, ਹਜੇ ਨਹੀਂ ਕੀਤੀ, ਹੁਣ ਨਹੀਂ ਕਰਨ ਦੇਣਾ ਸੀ, ਲੱਗਣ ਨਹੀਂ ਦੇਣਾ, ਹੁਣ ਨਹੀਂ ਲੱਗਣ ਦੇਣਾ ਭਾਜੀ। ਹੁਣ ਸਾਨੂੰ ਤਕਲੀਫ ਆ ਇਹਦੀ ਆਵਾਜ਼ ਬਹੁਤ ਆ। ਹਾਂਜੀ, ਬਿਮਾਰੀਆਂ, ਨਿਗਾਹ ਤੇ ਅਸਰ ਪੈਂਦਾ, ਨਿਗਾਹ ਤੇ, ਦਿਮਾਗ ਤੇ ਸਾਡੇ ਅਸਰ ਪੈਂਦਾ, ਬਿਮਾਰ ਰਹਿੰਦੇ, ਅਸੀਂ ਲੱਗਣ ਨਹੀਂ ਦੇਣਾ ਟਾਵਰ ਇੱਥੇ।
ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੀਤੀ ਕੋਈ ਕੰਪਲੇਂਟ ਹਾਲੇ ਤੱਕ?
ਹਾਂਜੀ, ਇਹਨਾਂ ਨੂੰ ਅੱਗੇ ਇੱਕ ਦੋ ਵਾਰੀ ਕਿਹਾ ਵੀ ਆ ਇਹਨਾਂ ਨੂੰ ਵੀ ਸਾਨੂੰ ਤਕਲੀਫ ਆ, ਅਸੀਂ ਨਹੀਂ ਲੱਗਣ ਦੇਣੇ ਇੱਥੇ ਟਾਵਰ। ਇਹ ਆਪਣੀ ਮਰਜ਼ੀ ਨਾਲ ਲਗਾ ਰਹੇ ਆ, ਰਾਤੋਂ ਰਾਤ ਲਗਾਉਂਦੇ, ਅੱਗੇ ਵੀ ਰਾਤ ਨੂੰ ਲਗਾਇਆ ਸੀ, ਹੁਣ ਵੀ ਰਾਤ ਨੂੰ ਲੱਗਣ ਲੱਗੇ। ਹੁਣ ਵੱਡਾ ਲਗਾਉਣ ਲੱਗੀ, ਪਹਿਲਾਂ ਛੋਟਾ ਸੀਗਾ ਇਹਨਾਂ ਦੇ। ਹਾਂਜੀ, ਇਹ ਆ ਸਾਨੂੰ।
ਕੀ ਮਾਮਲਾ ਹੈ ਜਿਹੜਾ ਤੁਸੀਂ ਅੱਜ ਮਹੱਲਿਆਂ ਵਾਲਿਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਰੋਸ ਪ੍ਰਦਰਸ਼ਨ ਵੀਰੇ ਇਹੋ ਹੀ ਹੈ ਕਿ ਅਸੀਂ ਇਸ ਮਹੱਲੇ 'ਚ ਟਾਵਰ ਨਹੀਂ ਲੱਗਣ ਦੇਣਾ। ਜੋ ਵੀ ਅਨਲੀਗਲ ਕੋਈ ਵੀ ਚੀਜ਼ ਹੋਵੇ, ਅਸੀਂ ਇਹ ਕੰਮ ਹੋਣ ਨਹੀਂ ਦੇਣਾ, ਠੀਕ ਹੈ। ਅਸੀਂ ਸਾਡੇ ਤੇ ਮੀਟਰ ਨਹੀਂ ਅਪਲਾਈ ਹੁੰਦੇ, ਅਸੀਂ ਧੱਕੇ ਖਾਂਦੇ ਹਾਂ ਹੈ, ਇਹਨਾਂ ਦੇ ਰਾਤੋਂ ਰਾਤ ਮੀਟਰ ਲੱਗ ਜਾਂਦੇ ਹੈ। ਜਿਸ ਤਰ੍ਹਾਂ ਕਿ ਮੇਰੇ ਵੀਰ ਨੇ ਪਹਿਲਾਂ, ਸਾਡੇ ਬੱਚੇ ਨੇ ਕਿਹਾ, ਉਹ ਸੇਮ ਹੀ ਹੈ। ਤੇ ਇਹ ਗੱਲ ਹੈ ਕਿ ਸਾਡੇ ਇਹਨਾਂ ਤੇ ਕਾਰਵਾਈ ਕੀਤੀ ਜਾਏ। ਹੁਣ ਪਹਿਲਾਂ ਟਾਵਰ ਲੱਗਾ, ਹੁਣ ਦੁਪਹਿਰੇ ਦੁਪਹਿਰੇ ਉੱਚੇ ਟਾਵਰ ਕਰ ਦੇਣਾ, ਇਹ ਕਿੱਧਰ ਦੀ ਇਨਸਾਨੀਅਤ ਹੈ? ਹੈ ਸਾਡੇ ਬਜ਼ੁਰਗ ਬਿਮਾਰ ਹੋ ਜਾਂਦੇ ਨੇ, ਸਾਡੇ ਬੱਚੇ ਬਿਮਾਰ ਹੋ ਜਾਂਦੇ ਨੇ, ਸਾਨੂੰ ਉਹ ਟਾਵਰ ਤੋਂ ਪਰੇਸ਼ਾਨੀ ਆ ਰਹੀ ਹੈ।
ਠੀਕ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਬਸ ਇਹੀ ਅਸੀਂ ਮੰਗ ਕਰਦੇ ਹਾਂ ਬਈ ਸਾਨੂੰ ਇਨਸਾਫ ਦਿੱਤਾ ਜਾਏ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਏ ਵੀ ਇਹ ਸਾਡਾ ਜਿਹੜਾ ਅ, ਇੱਥੋਂ ਟਾਵਰ ਇਹ ਹਟਾਇਆ ਜਾਏ।
ਜੇ ਟਾਵਰ ਨਹੀਂ ਹਟਾਉਂਦੇ ਤਾਂ ਤੁਹਾਡਾ ਵੱਲੋਂ ਕੀ ਕੀਤਾ ਜਾਊਗਾ ਅਗਲੀ ਕਾਰਵਾਈ?
ਫਿਰ ਜਿਸ ਤਰ੍ਹਾਂ ਸਾਡਾ ਮਹੱਲੇ ਦਾ ਜਿਸ ਤਰ੍ਹਾਂ ਸਾਡਾ ਹੋਇਆ ਅਸੀਂ ਕਰਾਂਗੇ, ਅਸੀਂ ਉੱਚੇ ਉੱਤੇ ਜਾਵਾਂਗੇ, ਅਸੀਂ ਜਿਸ ਤਰ੍ਹਾਂ ਵੀ ਸਾਡੇ ਤੋਂ ਹੋਇਆ ਫਿਰ ਅਸੀਂ ਕਰਾਂਗੇ। ਅਸੀਂ ਮਹੱਲੇ 'ਚ ਟਾਵਰ ਲੱਗਣ ਨਹੀਂ ਦੇਣਾ।
ਮੇਰਾ ਨਾਂ ਜੀ ਪਰਮਿੰਦਰ ਸਿੰਘ।
ਕੀ ਮਾਮਲਾ ਜੀ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਅੱਜ?
ਸਰ, ਇਹ ਪਹਿਲਾਂ ਵੀ ਜੀ ਟਾਵਰ ਇਹ ਲਗਾਇਆ ਗਿਆ, ਰਾਤੋਂ ਰਾਤ ਲਗਾ ਦਿੱਤਾ। ਅਸੀਂ ਘਰੇ ਹੈ ਨਹੀਂ ਸੀ ਜੀ, ਪਤਾ ਹੀ ਨਹੀਂ ਲੱਗਾ, ਰਾਤੋਂ ਰਾਤ ਲੱਗ ਗਿਆ ਜੀ ਅਨਲੀਗਲ ਤਰੀਕੇ ਨਾਲ। ਤੇ ਹੁਣ ਅਸੀਂ ਪਹਿਲਾਂ ਵੀ ਅਸੀਂ ਰੋਲਾ ਰੂਲਾ ਪਾਇਆ ਜੀ, ਪਹਿਲਾਂ ਅਸੀਂ ਚੁੱਪ ਕਰ ਗਏ ਜੀ, ਤੇ ਬਾਅਦ ਵਿੱਚ ਮੁਹੱਲਾ ਨਿਵਾਸੀਆਂ ਨੇ ਅੱਜ ਏਕਾ ਕੀਤਾ ਆ। ਇਹ ਅੱਜ ਰਾਤੋਂ ਰਾਤ ਇਹਨਾਂ ਦਾ ਅ, ਰਾਤੋਂ ਰਾਤ ਮੀਟਰ ਲੱਗ ਗਿਆ। ਪਹਿਲਾਂ ਜਿਹੜੀ ਭਗਵੰਤ ਮਾਨ ਸਰਕਾਰ, ਆਮ ਆਦ ਆਮ ਆਦਮੀ ਦੀ ਸਰਕਾਰ ਵੱਲੋਂ ਮੀਟਰ ਬੰਦ ਕੀਤੇ ਗਏ ਬਿਨਾਂ ਐਨ ਓ ਸੀ ਤੋਂ ਬਿਨਾਂ, ਇਹ ਰਾ- ਰਾਤੋਂ ਰਾਤ ਇਹਨਾਂ ਦਾ ਮੀਟਰ ਵੀ ਲੱਗ ਗਿਆ ਜੀ ਅਨਲੀਗਲ ਤਰੀਕੇ ਨਾਲ। ਤੇ ਮੈਂ ਵੀ ਪੁੱਛਣਾ ਚਾਹੁੰਦਾ ਕਿ ਇਦਾਂ ਦੀ ਇਹਨਾਂ ਤੋਂ ਕਿਹੜੀ ਛੜੀ ਆ ਜਿਹੜੀ ਰਾਤੋਂ ਰਾਤ ਇਹਨਾਂ ਦਾ ਮੀਟਰ ਲੱਗ ਜਾਂਦਾ ਆ, ਕਿ ਸਾਡਾ ਮੀਟਰ ਅਜੇ ਅਪਲਾਈ ਨਹੀਂ ਕਰ ਰਿਹਾ। ਸਾਡੀ ਉਹ ਪਹੁੰਚੇ ਦੁਕਾਨ ਆ, ਸਾਨੂੰ ਮੀਟਰ ਨਹੀਂ ਅਪਲਾਈ ਹੋ ਰਿਹਾ। ਅਸੀਂ ਜਈ ਸਾਹਿਬ ਨੂੰ ਵੀ ਪੁੱਛ ਚੁੱਕੇ ਆ, ਉਹ ਕਹਿ ਰਹੇ ਜਦੋਂ ਸਰਕਾਰ ਦੀ ਹਦਾਇਤਾਂ ਆਉਣਗੀਆਂ ਅਸੀਂ ਮੀਟਰ ਉਦੋਂ ਅਪਲਾਈ ਕਰਾਂਗੇ ਤੁਹਾਡਾ। ਤੇ ਦੂਸਰੇ ਨੰਬਰ ਤੇ ਜੀ ਅੱਜ ਅਸੀਂ ਦੁਪਹਿਰੇ ਅਸੀਂ ਆਪਣੇ ਕੰਮਾਂ ਕਾਰਾਂ ਤੇ ਗਏ ਸੀ, ਅੱਜ ਦੇਖਿਆ ਤੇ ਇਹਨਾਂ ਦੇ ਆ ਕੇ ਗੱਡੀ ਖੜੀ ਸੀ ਮੂਹਰੇ, ਤੇ ਰਾਤੋਂ ਰਾਤ ਇਹਨਾਂ ਦਾ ਟਾਵਰ ਵੱਡਾ ਕੀਤਾ ਜਾ ਅ, ਦੁਪਹਿਰ ਦੇ ਟਾਈਮ, ਅੱਜ ਦੁਪਹਿਰ ਦੇ ਟਾਈਮ ਕੋਈ ਰਸ਼ ਹੁੰਦਾ ਨਹੀਂ ਗਲੀ 'ਚ, ਤੇ ਦੁਪਹਿਰ ਦੇ ਟਾਈਮ ਬਾਰਾਂ ਤੋਂ ਇੱਕ ਦੇ ਵਿੱਚ ਇਹ ਟਾਵਰ ਵੱਡਾ ਕੀਤਾ ਜਾ ਰਿਹਾ। ਜਦੋਂ ਮੈਂ ਇੱਥੋਂ ਕੰਮ ਤੋਂ ਘਰੇ ਆਇਆ ਆਪਣੇ, ਆ ਕੇ ਮਹੱਲੇ ਵਾਲਿਆਂ ਨੇ ਮੈਨੂੰ ਦੱਸਿਆ ਤੇ ਅਸੀਂ ਆਪਣਾ ਇਕੱਠ ਕਰਕੇ ਐਸਐਚਓ ਸਾਹਿਬ ਨੂੰ ਵੀ ਫੋਨ ਕਰਕੇ ਬੁਲਾ ਲਿਆ ਆ, ਤੇ ਸਾਡੀ ਬਣਦੀ ਕਾਰਵਾਈ ਜਿਹੜੀ ਕੀਤੀ ਇਹਨਾਂ ਤੇ ਕੀਤੀ ਜਾਵੇ, ਤੇ ਜਿਹੜਾ ਅਨਲੀਗਲ ਤਰੀਕੇ ਨਾਲ ਇਹ ਟਾਵਰ ਬਣਦਾ ਵੱਡਾ ਕੀਤਾ ਜਾ ਰਿਹਾ, ਇਹਨੂੰ ਹਟਾ ਕੇ ਬਿਲਕੁਲ ਜੈਨੂਅਲ ਤਰੀਕੇ ਨਾਲ ਅਸੀਂ ਰਹਿ ਸਕੀਏ ਇੱਥੇ, ਕਿਉਂਕਿ ਸਾਡੇ ਦਾ ਏਰੀਆ ਦਾ ਪਹਿਲਾਂ ਹੀ ਬਹੁਤ ਬੁਰਾ ਹਾਲ ਆ। ਅਸੀਂ ਮੁੰਡੀਆ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਦੇ ਵੱਲ ਖਾਸ ਧਿਆਨ ਦੇ ਕੇ ਦੇ ਕੇ ਇਹਦਾ ਹੱਲ ਕੀਤਾ ਜਾਵੇ ਕਿ ਮਹੱਲੇ ਨਿਵਾਸੀਆਂ ਦੇ ਨਾਲ, ਤਾਂ ਕਿ ਆ- ਆਉਣ ਵਾਲੇ ਦੋ ਸਾਲਾਂ ਬਾਅਦ ਅਸੀਂ ਵੋਟ ਤਾਂ ਉਹਨਾਂ ਨਾਲ ਖੜ ਸਕੀਏ ਜੇ ਉਹ ਸਾਡੇ ਨਾਲ ਖੜਨਗੇ।
ਤੇ ਟਾਵਰ ਦੇ ਨਾਲ ਤਕਲੀਫਾਂ ਵੀ ਆ ਰਹੀਆਂ ਕੋਈ ਮਹੱਲੇ?
ਤਕਲੀਫਾਂ ਆ ਰਹੀਆਂ ਜੀ, ਮੇਰੇ ਫਾਦਰ ਸਾਹਿਬ ਨੂੰ ਅਟੈਕ ਦੀ ਪ੍ਰੋਬਲਮ ਆ ਗਈ ਜੀ, ਠੀਕ ਹੈ ਜੀ। ਬਾਕੀ ਮਹੱਲੇ 'ਚ ਬੱਚੇ ਆ ਜੀ, ਛੋਟੇ ਛੋਟੇ ਬੱਚੇ ਆ, ਨਾਲ ਗਵਾਂਢੀਆਂ ਦਾ ਘਰ ਆ, ਦੇਖੋ ਜੀ ਇੱਧਰ ਨਾਲ ਸਾਡੇ ਹੋਰ ਗਵਾਂਢੀਆਂ ਦਾ ਘਰ ਆ, ਨਾਲ ਆ ਪੋਪਕੋਰਨ ਵਾਲਿਆਂ ਦਾ ਗਵਾਂਢੀਆਂ ਦਾ ਘਰ ਆ ਜੀ, ਇਹਨਾਂ ਵੀ ਛੋਟੇ ਛੋਟੇ ਬੱਚੇ ਆ। ਤੇ ਮੈਂ ਪੁੱਛਣਾ ਇਹ ਚਾਹੁੰਦਾ ਜੀ, ਮੈਨੂੰ ਦੁੱਖ ਇਹ ਲੱਗ ਰਿਹਾ ਅਸੀਂ ਪੰਜਾਬ ਦੇ ਨਿਵਾਸੀ ਹੋਣ ਕਰਕੇ ਸਾਡਾ ਮੀਟਰ ਨਹੀਂ ਅਪਲਾਈ ਹੋ ਰਿਹਾ, ਇਹਨਾਂ ਦਾ ਰਾਤੋਂ ਰਾਤ ਮੀਟਰ ਕਿਵੇਂ ਅਪਲਾਈ ਹੋ ਗਿਆ? ਮੈਂ ਇਹ ਵੀ ਸ਼ੰਕਾ ਜ਼ਾਹਿਰ ਕਰਦਾ ਕਿ ਇਹ ਵੀ ਜੀ- ਜਾਂਚ ਕੀਤੀ ਜਾਵੇ ਇਹਦੀ ਵੀ, ਜੇ ਜਈ ਸਾਹਿਬ ਨੂੰ ਵੀ ਪੁੱਛਿਆ ਜਾਵੇ ਇਹਦਾ ਮੀਟਰ ਕਿਵੇਂ ਲੱਗ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਸਾਨੂੰ ਇਨਸਾਫ ਦਿੱਤਾ ਜਾਵੇ ਮਹੱਲਾ ਨਿਵਾਸੀਆਂ ਨੂੰ, ਤਾਂ ਕਿ ਜੋ ਅਸੀਂ ਪਹਿਲਾਂ ਹੀ ਇੰਨੇ ਬੁਰੇ ਹਾਲਾਤਾਂ ਵਿੱਚ ਰਹਿ ਰਹੇ ਹਾਂ ਤੇ ਅਸੀਂ ਸ਼ਾਂਤਮਈ ਆਰਾਮ ਦੇ ਨਾਲ ਰਹਿ ਸਕੀਏ, ਕਿ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਰਾਤ ਦੇ ਸਮੇਂ ਬਾਅਦ ਤੁਹਾਡੇ ਮਹੱਲਾ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਇਹ ਕੀਤਾ ਜਾ ਰਿਹਾ ਜੀ ਕਿ ਟਾਵਰ ਲੱਗਾ ਰਾਤੋਂ ਰਾਤ, ਠੀਕ ਹੈ, ਇਹ ਕਿਸੇ ਦੀ ਸਪੋਰਟ ਦੇ ਨਾਲ ਲੱਗਾ ਆ ਤੇ ਕਿਸੇ ਨੂੰ ਵੀ ਇੱਥੇ ਪਤਾ ਨਹੀਂ ਸੀਗਾ ਵੀ ਇਹ ਮਹੱਲੇ ਦੇ ਵਿੱਚ ਕੀ ਹੋ ਰਿਹਾ ਆ, ਠੀਕ ਹੈ ਜੀ। ਰਾਤ ਨੂੰ ਜਦੋਂ ਸਵੇਰੇ ਸੱਤ ਵਜੇ ਸਾਰੇ ਜਣੇ ਆਏ ਆ, ਉਦੋਂ ਪਤਾ ਲੱਗਾ ਕਿ ਇੱਥੇ ਟਾਵਰ ਲੱਗ ਚੁੱਕਾ ਆ। ਫਿਰ ਕਿਸੇ ਨੇ ਵੀ ਕੋਈ ਗੱਲ ਨਹੀਂ ਕੀਤੀ, ਚਲੋ ਕੋਈ ਗੱਲ ਨਹੀਂ ਸੀ। ਹੁਣ ਅੱਜ ਦੀ ਡੇਟ ਦੇ ਵਿੱਚ ਦੁਪਹਿਰ ਤੋਂ ਇੱਕ ਵਜੇ ਤੋਂ ਲੈ ਕੇ ਹੁਣ ਤੱਕ ਬੰਦੇ ਉੱਪਰ ਆ, ਟਾਵਰ ਵੱਡਾ ਕੀਤਾ ਜਾ ਰਿਹਾ ਕਿ ਸਾਰੇ ਹੀ ਮਹੱਲੇ ਨੂੰ ਪ੍ਰੋਬਲਮ ਹੈ ਇਸ ਤੋਂ ਤੇ ਸਾਰੇ ਹੀ ਦੁਖੀ ਆ, ਠੀਕ ਹੈ ਜੀ। ਔਰ ਇਹਦੀ ਸਪੋਰਟ ਕਰਨ ਵਾਲਾ ਬੰਦਾ ਵੀ ਇਹਦੇ ਪਿੱਛੇ ਬੈਕ ਦਾ ਕਰਕੇ ਇਹ ਹ- ਕਰਾ ਰਹੀ ਹੈ, ਨਹੀਂ ਤੇ ਕੋਈ ਵੀ ਨਹੀਂ ਇਦਾਂ ਦਾ ਹੱਲ ਸਕਦਾ।
ਇਸ ਟਾਈਮ ਟਾਵਰ ਦਾ ਕੰਮ ਚੱਲਦਾ ਪਿਆ ਉੱਪਰ?
ਕੱਲੀ ਹਾਂਜੀ, ਇਸ ਵੇਲੇ ਵੀ ਕ- ਟਾਵਰ ਦਾ ਕੰਮ ਚੱਲ ਰਿਹਾ, ਬੰਦੇ ਉੱਪਰ ਕੰਮ ਕਰ ਰਹੇ ਨੇ, ਚਾਰ ਬੰਦੇ ਉੱਪਰ ਹੀ ਆ ਇਹਦੇ ਕਮਰੇ ਦੇ।
ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੋਈ ਦਿੱਤਾ ਹੀ ਕੰਪਲੇਂਟ ਇਹਦੀ?
ਹਾਂਜੀ।
ਪ੍ਰਸ਼ਾਸਨ ਅਧਿਕਾਰੀਆਂ ਨੂੰ?
ਐਸਐਚਓ ਨੂੰ ਬੁਲਾਇਆ।
ਕਿੰਨੀ ਦੇਰ ਹੋ ਗਈ ਫੋਨ ਕੀਤੇ ਨੂੰ ਜੀ?
ਅੱਧਾ ਪੌਣਾ ਘੰਟਾ ਹੋ ਗਿਆ ਜੀ।
ਕੋਈ ਕਾਲ ਆਈ ਉਹਨਾਂ ਦੀ ਹਥਿਆਰ ਵਾਲ ਕਹਿ ਰਹੇ ਕੁਛ?
ਹਜੇ ਤੱਕ ਕਾਲ ਨਹੀਂ ਆਈ ਕੋਈ ਵੀ।
ਅ- ਤੁਹਾਡੀ ਅੱਗੇ ਦੀ ਕਾਰਵਾਈ ਕੀ ਹੋਊਗੀ?
ਅੱਗੇ ਦੀ ਕਾਰਵਾਈ ਸਾਡੀ ਇਹੀ ਹੈ, ਇਹਨੂੰ ਹਟਾਇਆ ਜਾਵੇ ਬਸ, ਠੀਕ ਠਾਕ ਆ। ਨਹੀਂ, ਇਹ ਲੱਗਣ ਨਹੀਂ ਦੇਣਾ, ਟਾਵਰ ਨਹੀਂ ਲੱਗਣ ਦਿਆਂਗੇ। ਚੱਲ।
शर्मा नाम है।
हाँ जी।
मैं यहाँ पे करीबन आज दो हज़ार बारह से रह रही हूँ। दस साल, अ, दो हज़ार दस में आई थी, किराया पे रहती थी। इसके बाद अपना यहाँ घर बनाया, रहा, कम करती हूँ मैं। ते इनका ये पुराना चल रहा है, टावर के न- खुंदक नहीं है इनको, मेरा पुराना रंजिश निकाल रहे हैं।
जो आज टावर लग रहा है, इसकी परमिशन है आपके पास?
नहीं, ये कंपनी को पता है इसके बारे में, हमको कुछ
कंपनी ने आपको लेटर पैड दिया होगा, आपके घर में लग रहा है टावर?
नहीं, लेटर पैड सारा उसी के पास है, कंपनी के पास है सारा।
आपको उसने कुछ नहीं दिया, सिर्फ टावर लगा रहे वो आगे?
हाँ, बोला हमारे पास सारा परमिशन है, हमको एक हाई लेंथ घर चाहिए, हम उसके ऊपर लगाना है, दस फुट का टावर है, कोई बड़ा नहीं।
आज मोहल्ले वाले इकट्ठे हुए, बोल रहे टावर नहीं लगने देना, क्या बोल रहे हो आप?
तो ये दो साल बाद क्यों जागे हैं, पहले क्यों नहीं जागे? ये दो साल हो गए।
किराया वगैरह नहीं देती इसका?
हाँ, किराया देती है।
कितना किराया दे रहे हैं?
दस हजार, ग्यारह हजार।
आपको किराया मिल रहा है, आपको कहीं लेटर पैड नहीं मिली इसकी परमिशन?
नहीं।
कोई?
नहीं, परमिशन का लेटर पैड आया था, फिर उनको जमा हो गया।
अच्छा, आपके पास कुछ प्रूफ नहीं है? कोई फोटो स्टेट भी नहीं है आपके पास?
नहीं। हमारे नहीं, फोटो स्टेट भी नहीं, मेल पे होगा तो होगा।
कौन सी कंपनी?